punjab ਵਿੱਚ ਲਗਾਤਾਰ ਦੋ ਦਿਨਾਂ ਤੋਂ ਕਈ ਸ਼ਹਿਰਾਂ ਵਿੱਚ ਮੌਸਮ ਖਰਾਬ ਦੇ ਚਲਦਿਆਂ ਜਿੱਥੇ ਕਿਸਾਨੀ ਨੂੰ ਕਾਫੀ ਨੁਕਸਾਨ ਹੁੰਦਾ ਦਿਖਾਈ ਦੇ ਰਿਹਾ ਹੈ, ਉੱਥੇ ਹੀ ਬਿਜਲੀ ਚਮਕਣ ਅਤੇ ਬਾਰਿਸ਼ ਹੋਣ ਕਾਰਨ ਨਵੇਂ ਬਾਰੀਕੇ ਦੇ ਇੱਕ ਬਜ਼ੁਰਗ ਮਹਿਲਾ ਨੂੰ ਆਪਣੀ ਜਾਨ ਗਵਾਉਣੀ ਪੈ ਗਈ ਹੈ। ਮਾਮਲਾ ਉਦੋਂ ਦਾ ਹੈ ਜਦੋਂ ਬਿਜਲੀ ਚਮਕਣ ਕਾਰਨ ਘਰ ਦੇ ਅੰਦਰ ਸੋ ਰਹੀ ਮਹਿਲਾ ਦੇ ਉੱਪਰ ਛੱਤ ਦੀ ਸਲੈਬ ਡਿੱਗ ਗਈ, ਜਿਸ ਦੌਰਾਨ ਉਸ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਮ੍ਰਿਤਕ ਦੇ ਪਰਿਵਾਰ ਵਾਲਿਆਂ ਨੇ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ।
ਤਰਸੇਮ ਸਿੰਘ ਜੀ।
ਤਰਸੇਮ ਸਿੰਘ ਤੂੰ ਨਾਲ ਕਹਿ ਦੇ ਕਿ ਮਤਲਬ ਮੈਂ ਬੇਟਾ।
ਤਰਸੇਮ ਸਿੰਘ, ਜਿਹੜੀ ਡੈਥ ਹੋਈ, ਇਹ ਕੀ ਲੱਗਦੇ ਸੀਗੇ ਆਪਣੇ?
ਮਾਤਾ ਜੀ।
ਮਾਤਾ ਸੀਗੇ।
ਹਾਂਜੀ।
ਤੇ ਡੈਥ ਕਿਸ ਤਰ੍ਹਾਂ ਹੋਈ, ਕੀ ਡਿੱਗਿਆ ਤੇ
ਲੈਂਟਰ ਡਿੱਗਾ ਜੀ।
ਲੈਂਟਰ ਕੀ ਡਿੱਗਿਆ, ਕੀ ਕਾਰਨ ਹੋ ਗਿਆ?
ਲੈਂਟਰ ਦੀ ਰਾਤ ਮੌਸਮ ਖਰਾਬ ਸੀ, ਦਿਨ ਬਿਜਲੀ ਕ- ਕੜਕਣ ਕਰਕੇ ਸਲੈਬ ਡਿੱਗਣ ਕਾਰਨ ਡੈਥ ਹੋਈ।
ਹਾਂ। ਕੀ ਕੀ ਉੱਪਰ ਹੋਇਆ ਕੋਈ ਧਮ?
ਜਿਹੜੀ ਦੁਪਹਿਰ ਵੇਲੇ ਬਿਜਲੀ
ਧਮਕ ਪਈ, ਦੁਪਹਿਰ ਬਿਜਲੀ ਕੜਕੀ।
ਦੁਪਹਿਰੇ ਵੇਲੇ?
ਹਾਂਜੀ।
ਤੇ ਇਹ ਲ- ਛੱਤ ਡਿੱਗ ਪਈ?
ਹਾਂਜੀ।
ਤੇ ਕਿੰਨੇ ਮਕਾਨਾਂ ਨਾਲ ਆ ਜੀ?
ਸਲੈਬ ਸਲੈਬ ਥੱਲੇ ਆ ਗਈ ਮਾਤਾ।
ਮਕਾਨ ਤਿੰਨ ਚਾਰ, ਤਿੰਨ ਮਕਾਨ ਹੈ।
ਸਾਰੇ ਹਿੱਲ ਗਏ?
ਹਾਂਜੀ, ਸਾਰੇ ਮਕਾਨ ਹਿੱਲ ਗਏ।
ਸਾ- ਦੁਬਾਰਾ ਕਿਸ ਤਰ੍ਹਾਂ?
ਨਾਲ ਬਰਾਂਡਾ ਵੀ ਪਾੜ ਗਏ।
ਸਾਰੀਆਂ ਦੁਬਾਰਾ? ਤੇ ਮਾਤਾ ਦੀ?
ਹਾਂਜੀ, ਸਾਰੀਆਂ ਦੀਵਾਰਾਂ ਪਾੜ ਗਈਆਂ ਜੀ।
ਤੇ ਮਾਤਾ ਨੂੰ ਕਿਸ ਤਰ੍ਹਾਂ ਕੱਢਿਆ ਫਿਰ ਮਲਬੇ ਚ?
ਮਾਤਾ ਨੂੰ ਪੱਥਰ ਚੱਕ ਕੇ ਕੱਢਿਆ ਜੀ।
ਮਲਬੇ ਥੱਲੇ?
ਹਾਂਜੀ, ਮਲਬੇ ਥੱਲੇ ਆਏ।
ਅੱਛਾ। ਹੁਣ ਕੀ ਮੰਗ ਹੈ ਸਰਕਾਰ ਤੋਂ ਕੋਈ?
ਮੰਗ ਇਹੋ ਵੀ ਸਹਾਇਤਾ ਹੋਈ ਜਾਏ।
ਮਦਦ ਕੀਤੀ ਜਾਵੇ।
ਹਾਂਜੀ।
ਕਿੰਨੀ ਉਮਰ ਸੀਗੀ ਮਾਤਾ ਦੀ?
ਮਾਤਾ ਜੀ
ਸ- ਸੱਠ ਕੇ ਪੈਂਹਠ ਸਾਲ ਕਿੰਨੀ?
ਸੱਤਰ ਕੁ ਸਾਲ।
ਸੱਠ ਸੱਤਰ ਸੱਤਰ ਕੁ ਸਾਲ ਦੀ।
ਸੱਤਰ ਕੁ ਸਾਲ ਦੀ। ਕੀ ਨਾਂ ਸੀਗਾ?
ਪ੍ਰੀਤਮ ਕੌਰ।
ਠੀਕ।
ਇਹ ਜੀ ਇਸ ਤਰ੍ਹਾਂ ਮਤਲਬ ਨਾ ਜਾਂ ਮੀਂਹ ਕਰਕੇ ਨਾ ਛੱਤ ਦਾ ਮਤਲਬ ਨੁਕਸਾਨ ਸੀਗਾ ਤੇ ਇਹਦਾ ਤੇ ਲੰਮ- ਅੰਦਰ ਲੰਮੇ ਪਏ ਸੀ ਮਾਤਾ ਜੀ ਤੇ ਉਹ ਛੱਤ ਜਾਣ ਕੇ ਉੱਤੇ ਅੜ ਕੇ ਡਿੱਗ ਗਈ ਤੇ ਸਾਰੇ ਛੱਤਾਂ ਪਾੜ ਗਏ ਤੇ ਛੱਤ ਡਿੱਗਣ ਨਾਲ।
ਹੂੰ ਹੂੰ।
ਰਾਤ ਦੇ ਸਮਾਂ
ਕੀ ਰਾਤ ਨੂੰ ਜਿਹੜਾ ਤੂਫਾਨ ਆਉਣ ਕਰਕੇ ਹੋਇਆ, ਕੀ ਕਰ?
ਹਾਂਜੀ ਹਾਂਜੀ, ਤੂਫਾਨ ਆਇਆ, ਜਿਹੜਾ ਤੂਫਾਨ ਆਇਆ ਮੀਂਹ ਹਨੇਰੀ ਕਰਕੇ,
ਤੂਫਾਨ ਆਉਣ ਕਰਕੇ ਜਿਹੜੀਆਂ ਕਿ
ਹਾਂ ਹਾਂ।
ਉਹ ਤੂਫਾਨ ਨਾਲ ਇਹ ਮਤਲਬ ਰਾਤ ਸਾਰੇ ਛੱਤਾਂ ਪਾੜ ਗਏ।
ਮਤਲਬ ਛੱਤਾਂ ਸਾਰੀਆਂ ਪਾੜ ਗਈਆਂ।
ਛੱਤਾਂ ਕਮਜ਼ੋਰ ਹੋ ਕੇ ਡਿੱਗ ਪਈਆਂ।
ਹਾਂਜੀ, ਛੱਤਾਂ ਕਮਜ਼ੋਰ ਹੋ ਗਏ ਤੇ ਪਾੜ ਗਏ ਤੇ ਦੋ ਸਵੇਰੇ ਅੱਗ ਡਿੱਗ ਪਈ ਫਿਰ।
ਮਾਤਾ ਥੱਲੇ ਸੀਗੀ? ਮਾਤਾ ਥੱਲੇ ਸੀਗੇ?
ਹਾਂਜੀ, ਮਾਂ ਥੱਲੇ ਲੰਮੇ ਪਏ ਸੀ।
ਕਿੰਨੀ ਕੁ ਉਮਰ ਸੀ ਮਾਤਾ ਜੀ ਦੀ ਡੈਥ ਹੋ ਗਈ?
ਉਹਨਾਂ ਦੀ ਹੈਗੀ ਸੀ ਅੰਦਾਜ਼ਾ ਸੱਠ ਸੱਤਰ, ਸੱਠ ਪੈਂਹਠ ਸੱਤਰ।
ਡੈਥ ਹੋ ਗਈ ਨਾਲ ਹੀ?
ਹਾਂਜੀ, ਨਾਲ ਦੀ ਨਾਲ ਮੈਂ ਖਿੱਚ ਕੇ ਮਸਾਂ ਉਹਨਾਂ ਨੂੰ ਖਿੱਚ ਕੇ ਕੱਢਿਆ, ਸਾਰੀ ਛੱਤ ਹੀ ਉੱਤੇ ਡਿੱਗ ਗਈ।
ਕਿਸ ਤਰ੍ਹਾਂ ਕੱਢਿਆ ਇਹਨੂੰ ਅਚਾਨਕ ਉਹਨੇ? ਮਲਬਾ ਹੈ?
ਹਾਂਜੀ, ਪਰਵਾਹ ਹੀ ਗੱਲ ਹੈਗਾ ਸੀ ਘਰੇ ਦਾ।
ਕੀ ਕੀ ਡਿੱਗਿਆ ਉੱਪਰ ਸਾਰਾ ਮਲਬਾ?
ਹਾਂਜੀ, ਮਲਬਾ ਉੱਤੇ ਸਾਰੀ ਛੱਤ ਦਾ ਮਲਬਾ ਸਾਰਾ ਉੱਤੇ ਡਿੱਗ ਪਿਆ।
ਮਲਬਾ ਡਿੱਗ ਪਿਆ ਸਾਰਾ।
ਹੂੰ। ਹੁਣ ਸਰਕਾਰ ਤੋਂ ਕੀ ਮੰਗ?
ਹਾਂਜੀ ਹਾਂਜੀ।
ਸਰਕਾਰ ਤੋਂ ਮੰਗ ਮੰਗ ਕੀਤੀ ਜਾਂਦੀ ਕਿ ਮਤਲਬ ਗਰੀਬ
ਸਰਕਾਰ ਤੋਂ ਕੀ ਮੰਗ ਕੋਈ ਮੁਆਵਜ਼ੇ?
ਮੰਗ ਕੀਤੀ ਜਾਂਦੀ ਵੀ ਇਹੋ ਹੀ ਚਲੋ ਇਹਨਾਂ ਵਿਚਾਰਾ ਗਰੀਬਾਂ ਦਾ ਚਲੋ ਜੋ ਵੀ ਇਹਨਾਂ ਖਾਣ ਚਲੋ
ਘਰ ਹੈ ਜਿਹੜੇ ਇਹਨਾਂ ਆਹ ਕੋਈ ਭਾਂਡਾ ਨਹੀਂ ਹੈਗਾ,
ਹੂੰ
ਹਾਂ ਵੀ ਇਹਦਾ ਕਰਨ ਵਾਲਾ ਕੋਈ ਕਾਰੋਬਾਰ ਕੋਈ ਨਹੀਂ ਇਹਨਾਂ ਦਾ ਕੋਈ ਵੀ
ਵੀ ਮਜ਼ਦੂਰੀ ਕਰਦੇ ਆ।
ਹੂੰ।
ਕਿਸੇ ਤਰ੍ਹਾਂ ਦਾ ਕਾਰੋਬਾਰ ਕੋਈ ਨਹੀਂ ਹੈਗਾ, ਨਾ ਕੋਈ ਪੈਲੀ ਹੈ ਨਾ ਲੈਣਾ।
ਠੀਕ, ਮਦਦ।
ਤੇ ਚਲੋ ਮਹਾਰਾਜ ਵੀ ਇਹਨਾਂ ਦੀ ਸਰਕਾਰ ਨੂੰ ਕੋਈ ਇਹਨਾਂ ਦਾ ਮੁਆਵਜ਼ਾ ਦੇਵੇ, ਚਲੋ ਆਪਦੇ ਵਿਚਾਰਾ ਦੁਬਾਰਾ ਸਿਰ ਲੁਕਾਉਣ ਜੋਗੇ ਹੋ ਜਾਣ।
ਮੈਂ ਮਨਜੀਤ ਸਿੰਘ ਜੀ, ਮੇਰੇ ਜ਼ਮੀਨ ਇਸੇ ਨਵੇਂ ਬਾਰੇਕਿਆਂ ਦੇ ਵਿੱਚ, ਮੇਰੇ ਰਿਸ਼ਤੇਦਾਰ ਨੇ ਤੇ ਇਹ ਜਿਹੜਾ ਰਾਤ ਤੂਫਾਨ ਆਇਆ, ਹਨੇਰ ਆਇਆ, ਉਹਦੇ ਨਾਲ ਮਤਲਬ ਜਿਹੜਾ ਕਿ ਬਾਰਿਸ਼ ਬਹੁਤ ਜ਼ਿਆਦਾ ਪਈ ਹੈ ਤੇ ਉਹਦੇ ਨਾਲ ਮਤਲਬ ਜਿਹੜਾ ਕਿ ਕੋਠੇ ਤੇੜਾਂ ਆ ਗਈਆਂ।
ਹੂੰ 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 ਹੂੰ। ਹਾਂ ਹਾਂ।
ਫਿਰ ਦੁਪਹਿਰ ਵੇਲੇ ਜਿਹੜੀ ਮਤਲਬ ਅੱਜ ਇਹ ਬ- ਬੱਦੀ ਬਿਜਲੀ ਕੜਕੀ ਹੈ, ਬਿਜਲੀ ਕੜਕਣ ਨਾਲ ਯਕਦਮ ਜਿਹੜੀ ਧਮਕ ਵੱਜੀ, ਧਮਕ ਨਾਲ ਛੱਤ ਡਿੱਗ ਪਈ, ਮਾਤਾ ਅੰਦਰ ਪਈ ਹੋਈ ਸੀ ਤੇ ਉਹ ਸਲੈਬ ਉਹਦੇ ਉੱਤੇ ਡਿੱਗੀ ਹੈ ਤੇ ਉਹਦੀ ਮੌਤ ਹੋ ਗਈ।
ਹੂੰ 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 ਹੂੰ।
ਹੁਣ ਸਰਕਾਰ ਤੋਂ ਕੀ ਕੋ ਪਰਿਵਾਰ ਨੂੰ?
ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਗਰੀਬ ਪਰਿਵਾਰ ਹੈ, ਇਹਨਾਂ ਦਾ ਮਤਲਬ ਜ਼ਮੀਨ ਭਾਂਡਾ ਕੋਈ ਨਹੀਂ ਹੈਗਾ ਤੇ ਸਰਕਾਰ ਤੋਂ ਜਿੰਨੀ ਵੀ ਹੋ ਸਕਦੀ ਵੱਧ ਤੋਂ ਵੱਧ ਗਰੀਬ ਪਰਿਵਾਰ ਦੀ ਮਦਦ ਕਰਨ।
ਹੂੰ ਹੂੰ।
ਗੁਰਮੀਤ ਕੌਰ।
ਗੁਰਮੀਤ ਕੌਰ, ਕੀ ਲੱਗਦੇ ਨੇ?
ਇਹ ਮੇਰੇ ਨਨਾਣ ਲੱਗਦੀ ਹੈ ਜੀ।
ਨਨਾਣ ਲੱਗਦੀ। ਡੈਥ ਕਿਸ ਤਰ੍ਹਾਂ ਹੋਈ, ਕੀ ਹੋਇਆ ਜਿਹੜਾ ਅੱਜ?
ਹੋਇਆ ਜੀ, ਇਹ ਨਾ ਰਾਤੀ ਤੂਫਾਨ ਹਨੇਰੀ ਝੱਖੜ ਆਇਆ ਨਾ ਤੇ ਬੱਦਲ ਗੱਜਣ ਕਰਕੇ ਤੇ ਦੁਪਹਿਰੇ ਵੀ ਫਿਰ ਬਿਜਲੀ ਕੜਕੀ ਤੇ ਲੇਟੇ ਪਏ ਸੀ ਤੇ ਉਹ ਫਿਰ ਬਿਜਲੀ ਕੜਕਣ ਨਾਲ ਛੱਤ ਡਿੱਗ ਪਈ ਇਹਨਾਂ ਦੇ ਉੱਪਰ।
ਹਾਂ ਹਾਂ। ਹੂੰ। ਹਾਂ ਹਾਂ। ਕੀ ਪਿਆ ਉਹਨੂੰ ਧਮਕ ਪਈ, ਕੀ ਕਰ?
ਹਾਂਜੀ, ਧਮਕ ਪਈ ਹੈ ਤੇ ਤਾਂ ਹੀ ਜੋ ਡਿੱਗਾ।
ਛੱਤ?
ਹਾਂ, ਛੱਤ ਡਿੱਗ ਪਈ ਤੇ ਇਹਨਾਂ ਦੀ ਡੈਥ ਹੋ ਗਈ।
ਤੇ ਕੰਧਾਂ ਕਿਸ ਤਰ੍ਹਾਂ ਜਿਹੜੀਆਂ ਪੱਟ ਗਈਆਂ ਨੇ ਉਹ ਵੀ?
ਹਾਂਜੀ, ਕੰਧਾਂ ਉਸ ਦੇ ਕਾਰਨ ਹੀ ਜ- ਜਦੋਂ ਲੈਂਟਰ ਡਿੱਗਿਆ, ਫਟਿਆ ਤੇ ਉਹ ਫਿਰ ਆਪਾਂ ਨੂੰ ਪਤਾ ਸਰਗੇ ਪਾਏ ਹੁੰਦੇ ਨੇ ਸਾਰੇ।
ਉਹ ਸਲੈਬ ਡਿੱਗੀ, ਸਲੈਬ ਥੱਲੇ ਆ
ਹੂੰ ਹੂੰ।
ਹਾਂ, ਤੇ ਉਹ ਫਿਰ ਉਹਨਾਂ ਦੇ
ਸਲੈਬ।
ਦੋ ਮਾ- ਨਾਲ ਮਕਾਨ ਹੋਰ ਵੀ ਲੱਗੇ ਨੇ ਇਹਦੇ ਨਾਲ
ਡਿੱਗਣ ਨਾਲ। ਹਾਂਜੀ, ਹਿੱਲੇ ਨੇ ਸਾਰਾ, ਸਾਰੇ ਹਿੱਲ ਗਏ ਨੇ ਜੀ ਸਾਰੇ।
ਸਾਰਾ ਸਾਰਾ
ਤੇ ਸਾਰਾ ਪੋਰਸ਼ਨ?
ਹਾਂਜੀ, ਸਾਰਾ ਪੋਰਸ਼ਨ।
ਠੀਕ। ਹੁਣ ਕੀ ਮੰਗ ਹੈ ਵੀ ਸਰਕਾਰ ਇਹਨਾਂ ਨੂੰ ਕੋਈ ਮਦਦ?
ਹਾਂਜੀ, ਮੰਗ ਤਾਂ ਹੈਗੀ ਹੈ, ਸਰਕਾਰ ਕਰੇ ਇਹਨਾਂ ਦੀ ਹੈਲਪ।
ਮਦਦ ਕਰੇ।
ਹਾਂ, ਮਦਦ।
ਗਰੀਬ ਗਰੀਬ ਪਰਿਵਾਰ ਵੱਧ ਤੋਂ ਵੱਧ।
ਗਰੀਬ ਪਰਿਵਾਰ ਹੈ ਜੀ। ਹਾਂ ਹਾਂ, ਤੇ ਹੋਰ ਉਹਨਾਂ ਦੀ ਮਦਦ ਕਰੇ।
ਹੂੰ।
ਹਾਂ।
Dainik Savera ਲਈ ਫਿਰੋਜ਼ਪੁਰ ਤੋਂ ਸਰਬਜੀਤ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।